ਸੰਗਲ ਖੋਲਤੀ, ਸਾਰੇ ਬੱਚੇ ਖੁੱਲ ਗਏ। ਉਹ ਇਹਨਾਂ ਨੂੰ ਕਹਿ ਕੇ ਵੀ ਗਈ ਹੈ, ਮੈਂ ਇੱਕ ਇੱਕ ਡੌਗ ਚੱਕੂੰਗੀ, ਲੈ ਕੇ ਜਾਊਂਗੀ ਔਰ ਤੁਹਾਨੂੰ ਜੇਲ੍ਹ ਕਰਾ ਦਾਂਗੀ ਜਿੱਥੇ ਡੌਗ ਰੱਖੇ ਤਾਂ।
ਕੀ ਹੋਇਆ ਕੀ ਸੀ ਐਗਜ਼ੈਕਟਲੀ?
ਕੱਲ ਸਾਨੂੰ ਪਤਾ ਲੱਗਿਆ ਕਿ ਇੱਕ ਲੇਡੀਜ਼ ਆਈ ਸੀ, ਉਹਨਾਂ ਦੀ ਗੱਡੀ ਦਾ ਨੰਬਰ ਲਾਸਟ ਨੱਬੇ ਨੱਬੇ ਹੈ ਤੇ ਸਾਨੂੰ ਉਹਨਾਂ ਪਤਾ ਲੱਗਿਆ ਕਿ ਉਹਨਾਂ ਨੇ ਨਾ ਇੱਥੇ ਬੰਨਿਆ ਹੋਇਆ ਸੀ ਬੱਚਾ, ਉਹਨੂੰ ਖੋਲਤਾ, ਉਹਦੀ ਸੰਗਲ ਵੀ ਲੈ ਗਏ।
ਹਾਂਜੀ, ਉਹਨਾਂ ਵੱਲੋਂ ਧਮਕੀ ਦਿੱਤੀ ਗਈ।
ਬਿਲਕੁਲ, ਅਸੀਂ ਮੈਮ ਅੱਠ ਨੰਬਰ ਥਾਣੇ ਜਾ ਰਹੇ ਹਾਂ। ਉਹ ਮਤਲਬ ਜਿਹੜੇ ਸਾਨੂੰ ਪਹਿਚਾਨ 'ਚ ਨਹੀਂ ਆ ਰਹੇ ਮੈਡਮ ਕੌਣ ਸੀ, ਤੇ ਅਸੀਂ ਉਹਨਾਂ ਦੀ ਮਤਲਬ ਉਹਨਾਂ ਦੀ ਤਲਾਸ਼ ਲਈ ਥਾਣੇ ਕੰਪਲੇਂਟ ਲਿਖਾਉਣ ਜਾ ਰਹੇ ਹਾਂ। ਹੁਣ ਪਤਾ ਨਹੀਂ ਕਿੱਥੇ ਚਲਾ ਗਿਆ, ਜਾਂ ਉਹ ਲੈ ਗਏ ਜਾਂ ਛੱਡਤਾ। ਤੇ ਹੁਣ ਪਤਾ ਲੱਗਿਆ ਕਿ ਇੱਕ ਪਿੰਕੀ ਨਾਮ ਦੀ ਸਾਡੀ ਬਿਚ ਸੀਗੀ, ਬੜੀ ਪਿਆਰੀ ਡੌਗ ਸੀਗੀ, ਇੱਥੋਂ ਖੋਲ ਕੇ ਉਹਨਾਂ ਦੀਆਂ ਸੰਗਲਾਂ ਖੋਲ ਕੇ ਲੈ ਗਏ।
ਜੀ ਪਿੱਛੋਂ ਦੀ।
ਇੱਥੇ ਬਾਬਾ ਜੀ ਦੇ ਕਈ ਕੁੱਤੇ ਚੋਰੀ ਕਰਵਾਏ ਗਏ ਆ ਜਾਣਬੁੱਝ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Ludhiana Live ਤੇ ਮੈਂ ਹਾਂ ਤੁਹਾਡੀ ਤਵਲੀਨ ਕੌਰ। ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਐਦਾਂ ਦੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਕਾਫੀ ਦੇਰ ਤੋਂ ਅਵਾਰਾ ਕੁੱਤਿਆਂ ਦੀ ਦੇਖਭਾਲ ਕਰ ਰਹੇ ਨੇ ਤੇ ਹੁਣੇ-ਹੁਣੇ ਉਹਨਾਂ ਨਾਲ ਇੱਕ ਹਾਦਸਾ ਵਾਪਰਿਆ ਹੈ। ਕੀ ਹਾਦਸਾ ਵਾਪਰਿਆ ਹੈ ਤੇ ਕੀ ਹੋਇਆ ਹੈ, ਅੱਜ ਅਸੀਂ ਤੁਹਾਨੂੰ ਦੱਸਦੇ ਹਾਂ। ਤੇ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ, ਸਾਡੇ ਨਾਲ ਵੀਡੀਓ ਦੇ ਆਖਿਰ ਤੱਕ ਬਣੇ ਰਹੋ। ਤੇ ਸਰ, ਤੁਸੀਂ ਕਦ ਤੋਂ ਡੌਗੀਜ਼ ਦੀ ਸੰਭਾਲ ਕਰ ਰਹੇ ਹੋ?
मैं डॉगी को संभालता हूँ, अपना खिलाता पिलाता हूँ।
ਕਿੰਨੀ ਦੇਰ ਤੋਂ ਕਰ ਰਹੇ ਹੋ?
हाँ, और मैं तो पच्चीसों वर्ष हुआ।
ਕਿੰਨੀ ਦੇਰ ਤੋਂ ਕਰ ਰਹੇ ਹੋ? यहाँ पे कब से कर रहे हो?
वो पच्चीसों वर्ष।
यहीं पे हो?
हाँ, यहीं हूँ।
अभी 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 क्या क्या अभी अभी सुना है कि कुछ हुआ है यहाँ पे।
इतवार को दिन क्या हुआ, वहाँ पर कुत्ता सब बांध दिए थे धूप के लिए।
हाँ जी।
तो आया मैडम, मैडम आकर गाड़ी से वो सबको जंजीर खोल लिया।
हाँ,
हमको बोलता है कि तुमको जेल कर देंगे।
उसके बाद
उसके बाद जंजीर मांगे, जंजीर नहीं दिया, लेकर चल गया। सारे सब बांधने वाला सब ले गया।
सब ले लिया।
हम्म।
मैम आप, हाँ जी, ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਇੱਕ ਡੌਗੀ ਜਿਹੜਾ ਕੱਲ ਤੋਂ ਲਾਪਤਾ ਹੋਇਆ ਹੈ, ਸਾਨੂੰ ਲੱਗਦਾ ਕਿ ਉਹ ਮੈਡਮ ਨੇ ਸ਼ਾਇਦ ਜਿੱਦਾਂ ਇਹਨਾਂ ਦੀ ਮਤਲਬ ਸੰਗਲ ਖੋਲਤੀ, ਸਾਰੇ ਬੱਚੇ ਖੁੱਲ ਗਏ। ਉਹ ਇਹਨਾਂ ਨੂੰ ਕਹਿ ਕੇ ਵੀ ਗਈ ਹੈ, ਮੈਂ ਇੱਕ ਇੱਕ ਡੌਗ ਚੱਕੂੰਗੀ, ਲੈ ਕੇ ਜਾਊਂਗੀ ਔਰ ਤੁਹਾਨੂੰ ਜੇਲ੍ਹ ਕਰਾ ਦਾਂਗੀ ਜਿੱਥੇ ਡੌਗ ਰੱਖੇ ਤਾਂ।
ਉਹਨਾਂ ਉਹਨਾਂ ਵੱਲੋਂ ਧਮਕੀ ਦਿੱਤੀ ਗਈ ਹੈ?
ਹਾਂਜੀ, ਉਹਨਾਂ ਵੱਲੋਂ ਧਮਕੀ ਦਿੱਤੀ ਗਈ।
ਬਿਲਕੁਲ, ਅਸੀਂ ਮੈਮ ਅੱਠ ਨੰਬਰ ਥਾਣੇ ਜਾ ਰਹੇ ਹਾਂ। ਉਹ ਮਤਲਬ ਜਿਹੜੇ ਸਾਨੂੰ ਪਹਿਚਾਨ 'ਚ ਨਹੀਂ ਆ ਰਹੇ ਮੈਡਮ ਕੌਣ ਸੀ, ਤੇ ਅਸੀਂ ਉਹਨਾਂ ਦੀ ਮਤਲਬ ਉਹਨਾਂ ਦੀ ਤਲਾਸ਼ ਲਈ ਥਾਣੇ ਕੰਪਲੇਂਟ ਲਿਖਾਉਣ ਜਾ ਰਹੇ ਹਾਂ ਔਰ ਉਹਨਾਂ ਨੂੰ ਕਹਿੰਦੇ ਹਾਂ ਕਿ ਇੱਥੋਂ ਦੇ ਕੈਮਰੇ ਚੈੱਕ ਕਰਾਏ ਜਾਣ, ਕਿਉਂਕਿ ਬੇਜ਼ੁਬਾਨ ਬੱਚੇ ਆ। ਦੇਖੋ ਹੁਣ ਪਤਾ ਨਹੀਂ ਕਿੱਥੇ ਚਲਾ ਗਿਆ, ਜਾਂ ਉਹ ਲੈ ਗਏ ਜਾਂ ਛੱਡਤਾ, ਤੇ ਅਸੀਂ ਇਹਨਾਂ ਲਈ ਹੀ ਭਟਕਦੇ ਰਹਿੰਦੇ ਹਾਂ ਸਾਰਾ ਦਿਨ। ਸਾਨੂੰ ਕੱਲ੍ਹ ਦਾ ਪਤਾ ਲੱਗਿਆ, ਰਾਤੀ ਗਿਆਰਾਂ ਗਿਆਰਾਂ ਵਜੇ ਤੱਕ ਅਸੀਂ ਆ ਕੇ ਇੱਥੇ ਬ- ਬੱਚੇ ਦੀ ਤਲਾਸ਼ ਕੀਤੀ, ਉਹਦਾ ਨਾਮ ਪਿੰਕੀ ਸੀ। ਇਸ ਤਰ੍ਹਾਂ ਦਾ ਕੱਪੜਾ ਉਹਨੇ ਪਾਇਆ ਹੋਇਆ ਵਾ ਤੇ ਬਾਬਾ ਬਹੁਤ ਧਿਆਨ ਰੱਖਦਾ ਵਾ। ਬਹੁਤ ਲੋਕੀ ਆ ਕੇ ਸੇਵਾ ਕਰਦੇ ਇੱਥੇ। ਹਾਂਜੀ।
ਤੇ ਤੁਸੀਂ ਵੀ ਇਹਨਾਂ ਦੀ ਸੇਵਾ ਕਰ ਰਹੇ ਹੋ?
ਬਿਲਕੁਲ, ਅਸੀਂ ਐਨਜੀਓ ਚਲਾਉਂਦੇ ਹਾਂ। ਅਸੀਂ ਸਾਡੇ ਸਾਰੇ ਮੈਂਬਰ ਹੈ ਜੋ ਵੀ ਹੈ, ਮਨੀ ਸਿੰਘ ਪ੍ਰੈਜ਼ੀਡੈਂਟ ਹੈ ਹੈਲਪ ਫੋਰ ਐਨੀਮਲ ਤੋਂ। ਅਸੀਂ ਸਾਰੇ ਮੈਂਬਰ ਜਿੰਨੇ ਵੀ ਹੈਗੇ ਆ, ਮਤਲਬ ਸਾਰੇ ਸੇਵਾ ਕਰਦੇ ਆ।
ਤੇ ਹੋਰ ਦੱਸਣਾ ਚਾਹੂੰਗੀ ਕੀ ਹੋਇਆ ਕੀ ਸੀ ਐਗਜ਼ੈਕਟਲੀ?
ਹੋਇਆ ਮੈਮ, ਕੱਲ ਕੀ ਹੋਇਆ ਮੈਂ ਤੁਹਾਨੂੰ ਦੱਸ ਰਹੀ ਹਾਂ। ਕੱਲ ਸਾਨੂੰ ਪਤਾ ਲੱਗਿਆ ਕਿ ਇੱਕ ਲੇਡੀਜ਼ ਆਈ ਸੀ, ਉਹਨਾਂ ਦੀ ਗੱਡੀ ਦਾ ਨੰਬਰ ਲਾਸਟ ਨੱਬੇ ਨੱਬੇ ਹੈ। ਹੁਣੇ ਅਸੀਂ ਕੈਮਰੇ ਚੈੱਕ ਕਰਵਾਵਾਂਗੇ, ਥਾਣੇ ਜਾ ਕੇ ਕੰਪਲੇਂਟ ਕਰਾਉਂਦੇ ਆ। ਤੇ ਸਾਨੂੰ ਉਹਨਾਂ ਪਤਾ ਲੱਗਿਆ ਕਿ ਉਹਨਾਂ ਨੇ ਨਾ ਇੱਥੇ ਬੰਨਿਆ ਹੋਇਆ ਸੀ ਬੱਚਾ, ਉਹਨੂੰ ਖੋਲਤਾ, ਉਹਦੇ ਸੰਗਲ ਵੀ ਲੈ ਗਏ। ਐ- ਹਾਂਜੀ, ਸੰਗਲ ਵੀ ਲੈ ਗਏ।
ਸੰਗਲ ਵੀ ਲੈ ਗਏ ਨਾਲ?
ਦੇਖੋ, ਬੱਚਿਆਂ ਨੇ ਤੁਹਾਡਾ ਕੀ ਵਿਗਾੜ ਰਿਹਾ? ਹੁਣ ਅਸੀਂ ਇੱਥੇ ਲਿਖ ਕੇ ਜਾਵਾਂਗੇ ਕਿ ਇਹ ਬੱਚੇ ਸਾਡੇ ਅੰਡਰ 'ਚ ਹੈ, ਯਾਨੀ ਬਾਬਾ ਜੀ ਦੀ ਦੇਖਭਾਲ 'ਚ ਹੈ। ਹਾਂਜੀ ਹਾਂਜੀ।
ਤੇ ਤੁਸੀਂ ਸਰ ਕੀ ਕਹਿਣਾ ਕੀ ਚਾਹੋਗੇ?
नहीं।
ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਅਸੀਂ ਇਹੀ ਕਹਿਣਾ ਚਾਹਾਂਗੇ।
वो ले गया हमारा सारा सामान। हमको बोल रहा था कि तुमको जेल कर देंगे और कुत्ता सब तो यहाँ ये है और भीतर है आठ नौ को, नौ दस को, उसको खिलाता हूँ, सबको खिलाता हूँ।
ਤੇ ਤੁਸੀਂ ਕੀ ਕਹਿ ਰਹੇ ਸੀਗੇ?
ਹਾਂਜੀ, ਇਸ ਤਰ੍ਹਾਂ ਨਾ ਇਹ ਬਾਬਾ ਜੀ ਬਹੁਤ ਧਿਆਨ ਰੱਖਦੇ ਆ ਤੇ ਇੱਥੇ ਸਾਰੇ ਲੋਕ ਆ ਕੇ ਇਹਨਾਂ ਨੂੰ ਖਾਣਾ, ਦਵਾਈਆਂ ਵਗੈਰਾ ਅਸੀਂ ਪ੍ਰੋਵਾਈਡ ਕਰਾ ਕੇ ਦਿੰਨੇ ਆ ਬਾਬਾ ਜੀ ਨੂੰ। ਇਹ ਬੱਚੇ ਨੂੰ ਪਿਛਲੇ ਸਾਲ ਕੋਈ ਅ, ਕਿਰਪਾਨਾਂ ਨਾਲ ਵੱਢ ਗਿਆ ਸੀ ਉਹ ਬੱਚਾ ਬਲੈਕ ਕਲਰ ਦੇ ਨੂੰ। ਤਾਂ ਬਾਬਾ ਜੀ ਇੱਥੇ ਦੇਖਭਾਲ ਕਰਦੇ ਆ। ਚਲੋ ਅਸੀਂ ਇਹਨਾਂ ਨਾਲ ਥੋੜਾ ਜਿਹਾ ਅਸੀਂ ਸਹਾਇਤਾ ਕਰਦੇ ਹੈਗੇ ਆ ਬੱਚਿਆਂ ਦੀ। ਤੇ ਹੁਣ ਪਤਾ ਲੱਗਿਆ ਕਿ ਇੱਕ ਪਿੰਕੀ ਨਾਮ ਦੀ ਸਾਡੀ ਬਿੱਚ ਸੀਗੀ, ਬੜੀ ਪਿਆਰੀ ਡੌਗ ਸੀਗੀ, ਉਹ ਬਾਬਾ ਜੀ ਕੋਲ ਇੱਥੇ ਬੰਨੀ ਹੋਈ ਸੀਗੀ।
नहीं है मैडम।
ਯਹਾਂ ਬਾਂਧੇ ਹੋਏ ਥੇ ਔਰ ਹਾਂਜੀ, ਇੱਥੋਂ ਖੋਲ ਕੇ ਉਹਨਾਂ ਦੀ ਸੰਗਲਾਂ ਖੋਲ ਕੇ ਲੈ ਗਏ।
ਉਹ ਖੋਲ ਕੇ ਗਏ ਇੱਥੋਂ ਪਿੱਛੋਂ ਦੀ? ਤੇ ਜਦੋਂ ਤੁਸੀਂ ਉੱਧਰ ਬੰਨੀ ਹੋ, ਕਿਸੇ ਨੂੰ ਤੰਗ ਕਰ ਰਹੇ ਸੀਗੇ?
ਬਿਲਕੁਲ ਨਹੀਂ। ਆਹ ਦੇਖੋ, ਬੱਚੇ ਕਿਸੇ ਨੂੰ ਤੰਗ ਕਰ ਰਹੇ? ਤੁਹਾਨੂੰ ਤੰਗ ਕੀਤਾ ਇਹਨਾਂ ਨੇ? ਬਹੁਤ ਪਿਆਰੇ ਬੱਚੇ ਆ ਤੇ ਬਾਬਾ ਜੀ ਬਹੁਤ ਸੇਵਾ ਕਰਦੇ ਆ। ਮੋਸਟ ਲਾਈਕਲੀ ਤਾਂ ਅਸੀਂ ਅਗਰ ਕੋਈ ਇੰਜਰਡ ਹੁੰਦਾ ਵਾ, ਅਸੀਂ ਸ਼ੈਲਟਰ ਭਿਜਵਾ ਦਿੰਨੇ ਆ, ਅਸੀਂ ਹੋਮ ਟੇਕ ਕੇਅਰ ਕਰ ਦਿੰਨੇ ਆ।
ਤੋਂ ਪਹਿਲੇ ਲੈਬਰਾ ਵੀ ਚੋਰੀ ਹੋਈ ਹੈ।
ਇੱਥੇ ਬਾਬਾ ਜੀ ਦੇ ਕਈ ਕੁੱਤੇ ਚੋਰੀ ਕਰਵਾਏ ਗਏ ਆ ਜਾਣਬੁੱਝ ਕੇ, ਤਾਂ ਸਾਡੀ ਪੁਲਿਸ ਨਹੀਂ ਸੁਣ ਰਹੀ। ਅਸੀਂ ਹੁਣ ਫਿਰ ਕੰਪਲੇਂਟ ਦੇਣ ਜਾ ਰਹੇ ਆ, ਦੇਖਦੇ ਆ ਕਿ ਕੀ ਐਕਸ਼ਨ ਲੈਂਦੇ ਆ।
ਇਸ ਤੋਂ ਪਹਿਲੇ ਵੀ ਤੁਸੀਂ ਕੰਪਲੇਨ ਲਿਖਵਾ ਚੁੱਕੇ ਹੋ?
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਹੁਣ ਜੇ ਉਹ ਸਾਡੇ ਕੰਪਲੇਂਟ ਤੇ ਐਕਸ਼ਨ ਨਹੀਂ ਲੈਣਗੇ ਤਾਂ ਅਸੀਂ ਪ੍ਰੋਟੈਸਟ ਕਰਾਂਗੇ ਬੱਚਿਆਂ ਲਈ।
ਉਸ ਤੋਂ ਪਹਿਲੇ ਇੱਕ ਲੈਬਰਾ ਡੌਗ ਸੀ ਚਾਰ ਮਹੀਨੇ ਪਹਿਲੇ, ਉਹਨੂੰ ਵੀ ਕੋਈ ਚੱਕ ਕੇ ਲੈ ਗਿਆ।
ਹਾਂਜੀ ਹਾਂਜੀ।
ਦੋ ਬੰਦੇ ਆਏ ਸੀ, ਅਸੀਂ ਕੰਪਲੇਂਟ ਕੀਤੀ ਥਾਣੇ ਔਰ ਥਾਣੇ ਵਾਲਿਆਂ ਨੇ ਹਾਲੇ ਤੱਕ ਕੁਝ ਨਹੀਂ ਕੀਤਾ ਉਹ ਬੱਚੀ ਲਈ। ਅਸੀਂ ਆਹ ਥਾਣੇ ਚੱਕਰ ਵੀ ਮਾਰੇ ਵੀ ਇਹਦਾ ਕੁਛ ਕਰੋ, ਕੈਮਰੇ 'ਚ ਦੇਖੋ ਕੌਣ ਚੱਕ ਕੇ ਲੈ ਕੇ ਗਿਆ, ਪਰ ਅਸੀਂ ਚੱਕਰ ਮਾਰਦੇ ਰਹੇ, ਪਰ ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ।
ਪੁੱਛ ਲਓ ਹੁਣ ਤੁਸੀਂ ਕੀ ਚਾਹੁੰਦੇ ਹੋ।
ਤੁਸੀਂ ਹੁਣੇ ਹੁਣੇ ਦੇਖਿਆ ਕਿ ਜਿਵੇਂ ਉਹਨਾਂ ਦੇ ਕੋਲ ਖੁਦ ਨੂੰ ਰਹਿਣ ਨੂੰ ਤਾਂ ਘਰ ਨਹੀਂ ਹੈਗਾ, ਪਰ ਉਹ ਡੌਗ ਦੀ ਪੂਰੀ ਚੰਗੀ ਤਰ੍ਹਾਂ ਦੇਖਭਾਲ ਕਰ ਰਹੇ ਨੇ ਤੇ ਆਪਣੇ ਵੱਲੋਂ ਉਹਨਾਂ ਦੀ ਪੂਰੀ ਸਹਾਇਤਾ ਕਰ ਰਹੇ ਹਨ ਤੇ ਬਾਕੀ ਲੋ- ਬਾਕੀ ਲੋਕਾਂ ਵੱਲੋਂ ਵੀ ਡੌਗ ਦੇ ਵਾਸਤੇ ਸਹਾਇਤਾ ਕੀਤੀ ਜਾ ਰਹੀ ਹੈ ਤੇ ਉਹਨਾਂ ਡੌਗ ਦੀ ਸਹਾਇਤਾ ਕਰਨ ਵਾਸਤੇ ਉੱਥੇ ਪਹੁੰਚਿਆ ਜਾ ਰਿਹਾ ਹੈ। ਤੇ ਜੇਕਰ ਤੁਸੀਂ ਇੱਦਾਂ ਦੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਬਣੇ ਰਹੋ Ludhiana Live ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਵੰਤ ਸਿੰਘ ਦੇ ਨਾਲ Ludhiana Live ਤੋਂ।